ਅਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਮਹਾਲੀ ਦੀ ਅਦਾਲਤ ਦਾ ਆਇਆ ਵੱਡਾ ਫੈਸਲਾ ਇਹਨੂੰ ਸੁਣ ਕੇ ਸਭ ਦੇ ਖੂਸ਼ ਉੜ ਗਏ ਮਕਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਿਲ ਕਰਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਹੀ ਟਾਰਗੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੂੰ ਕਿਵੇਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਜੀਠਿਆ ਨੂੰ ਜੇਲ੍ਹ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤਾਂ ਹੋ ਸਕਦਾ ਹੈ ਕਿ ਮਾਝੇ ਦੇ ਲੋਕ ਜਾਂ ਜਿਨ੍ਹਾਂ ਮਾਵਾ ਦੇ ਪੁੱਤਰ ਜਿਨ੍ਹਾਂ ਭੈਣਾਂ ਦੇ ਭਰਾ ਮਰੇ ਨੇ ਉਹ ਦੱਸ ਦੇ ਹਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੋਟ ਪਾ ਦੇਣ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਚ ਮੁੱਚ ਜੋ ਕਿਹਾ ਸੀ ਉਹ ਕਰਕੇ ਦਿਖਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਵਿਕਰਮ ਜੀਠਿਆ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਵਿਕਰਮ ਜੀਠਿਆ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਉਸ ਨੂੰ ਲੈ ਕੇ ਹਰ ਹੀਲਾ ਵਸੀਲਾ ਹਰ ਤਰ੍ਹਾਂ ਦੇ ਹਰ ਤਰ੍ਹਾਂ ਦੀ ਕਾਨੂੰਨੀ ਸਹਾਇਤਾ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਲਈ ਚਾਰੀ ਹੈ ਬਿਕਰਮ ਜੀਠਿਆ ਦਾ ਜਿਹੜਾ ਵੀ ਰਸਤਾ ਮਾੜਾ ਮੋਟਾ ਖੁੱਲਦਾ ਹੈ ਉਸ ਰਸਤੇ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਬਿਕਰਮ ਜੀਠਿਆ ਦੀਆਂ ਚੀਕਾਂ ਨਿਕਲ ਰਹੀਆਂ ਨੇ ਇਸ ਦੇ ਵਿੱਚ ਕਿੰਤੂ ਪ੍ਰਾਂਤੂ ਨਹੀਂ ਕੀਤਾ ਜਾ ਸਕਦਾ ਚੈਲੰਜ ਬਿਕਰਮ ਜੀਠਿਆ ਨੂੰ ਕਰਨਾ ਵੱਡੇ ਪੱਧਰ ਤੇ ਮਹਿੰਗਾ ਪਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਕਾਬ ਨਾ ਕਰਦੇ ਜੇਕਰ ਚੁੱਪ ਬੈਠੇ ਰਹਿੰਦੇ ਬਿਕਰਮ ਜੀਠਿਆ ਹੋ ਸਕਦਾ ਹੈ ਕਿ ਬਿਕਰਮ ਜੀਠਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਾਵਰ ਤੋਂ ਭੱਜ ਜਾਂਦੇ ਲੇਕਿਨ ਵਾਰ-ਵਾਰ ਟਾਰਗੇਟ ਕੀਤਾ ਗਿਆ ਵਾਰ-ਵਾਰ ਚੇਤਾਵਨੀ ਦਿੱਤੀ ਗਈ ਕਦੇ ਮੁੱਛਾਂ ਨੂੰ ਤਾ ਦੇ ਦੇਣਾ ਕਦੇ ਪਟਣ ਥਾਪੀਆਂ ਮਾਰ ਦੇਣੀਆਂ ਕਦੇ ਅਣਕਾ ਲਾ ਲੜੀਆਂ ਕਦੇ ਪਾਲਣੀਆਂ ਕਦੇ ਘਰ ਵਾਲੀ ਨੂੰ ਮਜ਼ਾਕ ਕਦੇ ਮੰਤਰੀਆਂ ਦੀਆਂ ਘਰ ਵਾਲੀਆਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦੇਣੀਆਂ ਤੇ ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਿਵਰ ਉੱਤੇ ਟਿੱਪਣੀ ਕਰਨੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ ਇਹ ਸ਼ਾਇਦ ਭੁੱਲ ਗਿਆ ਬਿਕਰਮਜੀਠੀਆ ਹਾਲਾਂਕਿ ਜੇ ਗੱਲ ਕਰੀਏ ਜਾਇਦਾਦ ਦੀ ਜਾਇਦਾਦ ਦੇ ਵਿੱਚ ਬਿਕਰਮਜੀਠੀਆ ਕਿਤੇ ਜ਼ਿਆਦਾ ਅਮੀਰ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ ਕਿਉਂਕਿ 5-6 ਕਰੋੜ ਰੁਪਏ ਦਾ ਹਵਾਲਾ ਦਿੱਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਦੋਂ ਨਾਮਜ਼ਦਗੀ ਦੇ ਪੱਤਰ ਪਰੇ ਜਾਂਦੇ ਨੇ ਲੇਕਿਨ ਬਿਕਰਮਜੀਠੀਆ ਨੂੰ ਲੈ ਕੇ ਜਿਹੜੇ ਖੁਲਾਸੇ ਹੋਏ ਨੇ ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ 55000 ਕਰੋੜ ਰੁਪਏ ਦੇਸ਼ਾ ਅਤੇ ਵਿਦੇਸ਼ਾ ਦੀਆਂ ਕੰਪਨੀਆਂ ਦੇ ਵਿੱਚ ਵਿਕਰਮ ਜਿਠਿਆ ਦਾ ਇਨਵੈਸਟਮੈਂਟ ਹੈ ਵਿਕਰਮ ਜਿਠਿਆ ਦੀ ਇਨਵੈਸਟਮੈਂਟ ਹੈ ਲੇਕਿਨ 700 ਕਰੋੜ ਪਹਿਲਾਂ 450 540 ਕਰੋੜ ਰੁਪਏ ਦੀ ਗੱਲਬਾਤ ਕੀਤੀ ਜਾ ਰਹੀ ਸੀ ਲੇਕਿਨ ਹੁਣ ਜਿਹੜੇ ਦਸਤਾਵੇਜ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਅਤੇ ਬਿਜ਼ਨਸ ਦੇ ਸਰਪੋਚ ਅਧਿਕਾਰੀਆਂ ਨੂੰ ਹੱਥ ਵਿੱਚ ਲੱਗੇ ਨੇ ਉਹਨਾਂ ਦੀ ਵੈਲਿਊ ਮਨੀ ਵੈਲਿਊ ਵੱਧਦੀ ਹੈ ਲਗਭਗ 700 ਕਰੋੜ ਰੁਪਏ 400 ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਇਹ ਪੈਸੇ ਟ੍ਰਾਂਸਫਰ ਕੀਤੇ ਗਏ ਨੇ ਦਸਾਂ ਸਾਲਾਂ ਦੇ ਵਿੱਚ 100 ਤੋਂ ਵੱਧ ਬੰਦਿਆਂ ਦੇ ਕੋਲੋਂ ਪੁਸ਼ਗੋਸ਼ ਕੀਤੀ ਗਈ ਹੈ ਜਿਦੇ ਵਿੱਚ ਸ਼ਰੂਪਨੀ ਇਕਾਲੀ ਦਲ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਵੀ ਨੇ ਤੇ ਲਗਭਗ 25 ਤੋਂ ਜ਼ਿਆਦਾ ਗਵਾਹ ਨੇ ਜਿਹੜੇ ਬਿਕਰਮ ਜ਼ਿੱਠਿਆ ਦੇ ਵਿਰੁੱਧ ਬੋਲ ਰਹੇ ਨੇ ਇਹ ਮਨਦੋਸ ਸਿਮਾ ਤੱਕ ਵੀ ਜਿਹੜਾ ਹੈ ਜਾਂਚ ਕੀਤੀ ਹੈ ਪੂਰੇ ਤੇ 15 ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ ਪੌਣੇ ਤਿੰਨਾਂ ਮਹੀਨਿਆਂ ਦੇ ਵਿੱਚ ਯਾਨੀ ਕਿ ਹੁਣ ਫਿਰ ਦੁਬਾਰਾ ਵਾਰ-ਵਾਰ ਕੋਸ਼ਿਸ਼ ਕਰ ਰਹੀ ਹੈ ਅਲਟੇਰੋਗੇਸ਼ਨ ਹੋ ਰਹੀ ਹੈ ਬਿਕਰਮਜੀਠਿਆ ਦੇ ਕੋਲ ਕੋਲੋਂ 11 ਦਿਨ ਤੇ ਵਾਰਤੇ ਰਹੇ 11 ਦਿਨ ਇੱਕ ਪਾਸੇ ਜਿੱਥੇ ਮੈਂਟਲੀ ਤੌਰ ਤੇ ਬਿਕਰਮਜੀਠਿਆ ਨੂੰ ਟਾਰਚਰ ਕੀਤਾ ਗਿਆ ਬਿਕਰਮਜੀਠਿਆ ਦੇ ਸਾਥੀ ਜਿਹੜੇ ਸ਼ੱਕ ਦੇ ਦਾਇਰੇ ਦੇ ਵਿੱਚ ਸੀ ਉਹਨਾਂ ਉੱਤੇ ਵੀ ਵੱਡੀ ਕਾਰਵਾਈ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਇੱਕ ਤੀਜਾ ਹੈ ਕਿ ਬਿਕਰਮਜੀਤਿਆ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਥੋਂ ਤੱਕ ਵੀ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੰਗ-ਬਰੰਗੀਆਂ ਮੱਛੀਆਂ ਅਤੇ ਮગરਮੱਛ ਸਾਡੇ ਰਡਾਰ ਤੇ ਹੋਣਗੇ ਇੱਕੋ ਮੰਤਵ ਇੱਕੋ ਮੋਟਿਵ ਕਿ ਟਾਰਗੇਟ ਕਰੋ ਬਿਕਰਮਜੀਤਿਆ ਨੂੰ ਬਿਕਰਮਜੀਤਿਆ ਦੀਆਂ ਜਿੱਥੇ ਇੱਕ ਪਾਸੇ ਚੀਕਾਂ ਨਿਕਲ ਰਹੀਆਂ ਨੇ ਦੂਸਰੇ ਪਾਸੇ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਜਵਾਬਤ ਮਿਲੇ ਲਿਕੜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹੋ ਜੇ ਕਿਲ ਛੱਡੇ ਨੇ ਬਿਕਰਮਜੀਠੀਆ ਦੇ ਕੇਸ ਤੇ ਕਿ ਜਵਾਨ ਦੇ ਰਸਤੇ ਵੀ ਵੱਧ ਹੋ ਗਏ ਨੇ ਮੁਹਾਲੀ ਦੀ ਅਦਾਲਤ ਮੁਹਾਲੀ ਦੀ ਸਾਨਕ ਅਦਾਲਤ ਨੇ ਕੋਰੀ ਨਾ ਕੀਤੀ ਹੈ ਪਟੀਸ਼ਨ ਰੱਦ ਕੀਤੀ ਹੈ 40000 ਪੰਡਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ 700 ਕਰੋੜ ਰੁਪਏ ਦੀ ਬੇਇਨਾਮੀ ਜਾਇਦਾਦ ਦੇ ਖੁਲਾਸੇ ਹੋਏ ਨੇ 400 ਤੋਂ ਵੱਧ ਬੈਂਕੀਓ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ ਨੇ 100 ਬੰਦਿਆਂ ਦੇ ਕੋਲੋਂ ਕਸ਼ਿਸ਼ ਕੀਤੀ ਗਈ ਹੈ ਅਤੇ 15 ਟਿਕਾਣਿਆਂ ਤੇ ਠਾਪੇ ਛਾਪੇਮਾਰੀ ਕੀਤੀ ਗਈ ਹੈ ਤੇ ਬਿਕਰਮਜੀਤਿਆ ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਕਿ ਮਲਟੀਪਲ ਕੇਸ ਮਲਟੀਪਲ ਐਫਆਈਆਰ ਮਲਟੀਪਲ ਦੋਸ਼ ਐਡ ਕੀਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਾਲਾਂਕਿ ਬਿਕਰਮਜੀਤਿਆ ਦੇ ਵਕੀਲ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿੰਨਾ ਕੁ ਸਹੀ ਹੈ ਕਿੰਨਾ ਕੁ ਗਲਤ ਹੈ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਲੇਕਿਨ ਜੇ ਹੁਣ ਦੁਖਦੀ ਰਗ ਉਤੇ ਹੱਥ ਰੱਖਿਆ ਹੈ ਬਿਕਰਮਜੀਤਿਆ ਦੀ ਕਿਸੇ ਨੇ ਉਹ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਬਿਕਰਮਜੀਤਿਆ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੱਡੇ ਪੱਤਰ ਉੱਤੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਜਿਹੜੀ ਵੀ ਸਟੇਜ सजਦੀ ਹੈ ਜਿੱਥੇ ਵੀ ਸਮਾਗਮ ਹੁੰਦਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਆਖਰਕਾਰ ਕਹਿ ਦਿੰਦੇ ਨੇ ਕਿ ਜਿਸ ਨੇ ਚੜ੍ਹ ਪੁੰਡੀਆਂ ਕਿਵੇਂ ਉੜਦੀਆਂ ਨੇ ਕਿਵੇਂ ਕਿਸੇ ਨੂੰ ਪਤਾ ਹੈ ਕਿ ਚੀਕਾ ਪੈਂਦੀਆਂ ਨੇ ਉਹ ਨਾਬਾ ਦੀ ਨਵੀਂ ਝਿਲ ਦੇ ਵਿੱਚ ਜਾ ਕੇ ਵਿਕਰਮ ਜੀਠਿਆ ਦੀਆਂ ਸੁਣ ਸਕਦਾ ਹੈ ਚੜ੍ਹ ਪੁੰਡੀਆਂ ਅਤੇ ਚੀਕਾ ਤੇ ਦੂਸਰੇ ਪਾਸੇ ਗਾਰਲਿਕ ਬ੍ਰੈਡ ਪਾਸਤੇ ਨੂਡਲ ਮੈਕੀਆਂ ਇਹ ਸਭ ਜਦ ਵਿਕਰਮ ਜੀਠਿਆ ਨੂੰ ਨਹੀਂ ਦਿੱਤੀਆਂ ਚੜ ਗਿਆ ਕਿਉਂਕਿ ਵਿਕਰਮ ਜੀਠਿਆ ਵੱਲੋਂ ਵਾਰ-ਵਾਰ ਬੁਹਾਰ ਲਗਾਈ ਚੱਰੀ ਹੈ ਕਿ ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ ਯਾਨੀ ਕਿ ਕਾਫੀ ਨਮਾ ਸਮਾ ਹੋ ਗਿਆ ਹੈ ਹਾਲੇ ਤੱਕ ਵੀ ਕਿਸੇ ਵੀ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ ਬਿਕਰਮਜੀਤਿਆ ਨੂੰ ਬਿਕਰਮਜੀਤਿਆ ਨੂੰ ਆਪਣੀ ਮਰਜ਼ੀ ਦੇ ਨਾਲ ਪੁਛਕਿਸ਼ ਕਰ ਲਈ ਜਾਂਦੀ ਹੈ ਦੋਸ਼ ਐਡ ਕਰ ਲਏ ਜਾਂਦੇ ਨੇ ਇਹ ਇਲਜ਼ਾਮ ਲਗਾ ਰਹੇ ਨੇ ਤੇ ਦੂਸਰੇ ਪਾਸੇ ਗਰੀਬਕੌਰ ਮਜੀਠਿਆ ਨੂੰ ਵੀ ਸਮਰ ਭੇਜ ਦਿੱਤੇ ਗਏ ਨੇ 10 ਅਗਸਤ ਨੂੰ ਹਾਲਾਂਕਿ ਗਰੀਬਕੌਰ ਮਜੀਠਿਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਮੈਂ ਆਪਣੀਆਂ ਜ਼ਾਇਦਾਦਾਂ ਦੇ ਹਵਾਲੇ ਦੱਸਦਾ ਵੀ ਤੁਹਾਨੂੰ ਨਹੀਂ ਦੇਣੇ ਹੁਣ ਪੰਜਾਬ ਦੇ ਰਟ ਦੀ ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਦੱਸਦਾ ਵੀ ਕਿਉਂ ਮੰਗਣਾ ਚਾਹੁੰਦੇ ਹੋ ਹੁਣ ਪੰਜਾਬ ਸਰਕਾਰ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਪੋਚ ਅਧਿਕਾਰੀਆਂ ਵੱਲੋਂ ਆਪਣੀ ਪੱਖ ਰੱਖੇ ਜਾਣਗੇ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੂੰ ਹਰੀ ਛੱਡੀ ਮਿਲੇਗੀ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵਤ ਤਮਾਨ ਦੇ ਜੋ ਜੋ ਕਿਹਾ ਉਹ ਕਰਕੇ ਦਿਖਾਇਆ ਕਿ ਨਸ਼ਾ ਤਸਕਰਾਂ ਉਤੇ ਲਗਾ ਨਸ਼ਾ ਤਸਕਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੱਦ ਹੋਣਗੇ ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਐਨਡੀਪੀਸੀ ਦੇ ਜਿੰਨਾ ਉਤੇ ਪਰਚੇ ਹੋਏ ਉਹਨਾਂ ਦੇ ਘਰਾਂ ਉਤੇ ਬਲਡੋਜ਼ਰ ਚੱਲੇ ਉਹਨਾਂ ਦੀ ਜਾਇਦਾਦਾ ਕੁਰਕੀ ਕੀਤੀ ਹੈ ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਜਿਨੇ ਜੰਗ ਨਸ਼ਿਆ ਵਿਰੁੱਧ ਚਲਾਈ ਜਿਸ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ ਤੇ ਟੋਕਰੇ ਸਬੂਤਾਂ ਦੇ ਭਰੇ ਹੋਏ ਨੇ ਸਾਡੇ ਕੋਲ ਵਾਕਿਆ ਹੀ 40000 ਪੰਨਿਆਂ ਦੀ ਰਿਪੋਰਟ ਦੇ ਵਿੱਚ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ ਹੁਣ ਵਕ ਵਕ ਪੱਤਰਕਾਰਾਂ ਵੱਲੋਂ ਅਤੇ ਵਕ ਵਕ ਬੁੱਧੀਜੀਵੀਆ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਬਿਕਰਮਜੀਤਿਆ ਨੂੰ 1 ਸਾਲ ਤੋਂ ਲੈ ਕੇ 7.5 ਸਾਲ ਦੀ ਸਜ਼ਾ ਹੋ ਸਕਦੀ ਹੈ ਅਤੇ ਭਾਰੀ ਜੁਰਮਾਨਾ ਵੀ ਹੋਵੇਗਾ ਅੱਜ ਬਿਕਰਮਜੀਤਿਆ ਦੀ ਫਿਰ ਦੁਬਾਰਾ ਪੇਸ਼ੀ ਹੈ ਅੱਜ ਸੁਣਵਾਈ ਹੋਵੇਗੀ ਬੈਰਕ ਦੇ ਮਾਮਲੇ ਤੇ ਡਾਇਰੈਕ ਅੱਜ ਉਹਨਾਂ ਦੀ ਬਦਲੀ ਜਾਂਦੀ ਹੈ ਜਾਂ ਨਹੀਂ ਔਰੈਂਜ ਰੀਡੀ ਮਿਲਦੀ ਹੈ ਜਾਂ ਨਹੀਂ ਮਿਲਦੀ ਅੱਜ ਬਿਕਰਮਜੀਤਿਆ ਨੂੰ ਸ਼ੀਸ਼ਾ ਹੋ ਜਾਵੇਗਾ ਬਾਕੀ ਪੈਂਡਿੰਗ ਜਿਹੜਾ ਕੇਸ ਹੈ ਐਨਡੀਪੀਸੀ ਦਾ ਜਾਂ ਆਮਦਨ ਤੋਂ ਵੱਧ ਜਿਹੜੀ ਜਾਇਦਤ ਰੱਖੀ ਹੋਈ ਹੈ ਉਸ ਉੱਤੇ 6 ਸਤੰਬਰ ਨੂੰ ਸਰਵਾਈ ਹੋਵੇਗੀ 6 ਸਤੰਬਰ ਨੂੰ ਹੋ ਸਕਦਾ ਹੈ ਕਿ ਬਿਕਰਮਜੀਤਿਆ ਨੂੰ ਲੰਮਾ ਸਮਾਂ سزا ਹੋਵੇ ਤਾਂ ਬਿਕਰਮ ਸਿੰਘ ਮਜੀਠੀਆ ਹੁਣ ਬੁਰਾ ਫਸ ਗਏ ਹੈਗੇ ਆ ਕਿਉਂਕਿ ਸੀਐਮ ਭਗਵੰਤ ਮਾਨ ਨੇ ਵਿਜੀਲੈਂਸ ਵਾਲਿਆਂ ਨੇ ਤੇ ਪੰਜਾਬ ਪ੍ਰਸ਼ਾਸਨ ਨੇ ਹਰ ਉਹ ਰਾਸਤਾ ਬੰਦ ਕਰ ਦਿੱਤਾ ਹੈ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਉਮੀਦ ਦੀ ਕਿਰਨ ਨਜ਼ਰ ਆਉਂਦੀ ਸੀਗੀ ਕਿਉਂਕਿ 40 ਹਜ਼ਾਰ ਪੰਨਿਆਂ ਦੇ ਉੱਤੇ ਮੁਸ਼ਤਮਲ ਜਿਹੜੀ ਰਿਪੋਰਟ ਜਿਹੜੇ ਐਵੀਡੈਂਸ ਦਿੱਤੇ ਗਏ ਆ ਹੁਣ ਉਸ ਦੇ ਬਾਰੇ ਮੁਕੰਮਲ ਤਹਿਕੀਕਾਤ ਕੀਤੀਆਂ ਜਾਣਗੀਆਂ ਇਹ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਬਿਕਰਮ ਸਿੰਘ ਮਜੀਠੀਆ ਹੁਣ ਬੇਗੁਨਾ ਹੈ ਜਾਂ ਕਿ ਦੋਸ਼ੀ ਹੈਗੇ ਆ ਕਿਉਂਕਿ ਉਹਨਾਂ ਦੇ ਵਕੀਲਾਂ ਵੱਲੋਂ مسلسل ਸੀਐਮ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਹੈਗੇ ਆ ਕਿ ਤਕਸ਼ਾਈ ਕਰਨ ਦੇ ਹੀ ਹੈਗੀ ਆ ਇਹ ਬੇਬੁਨਿਆਦ ਇਲਜ਼ਾਮ ਲਾਉਂਦੇ ਹੀ ਹੈਗੇ ਇਸ ਵਾਸਤੇ ਕਿ ਵਿਕਰਮ ਸਿੰਘ ਮਜੀਠੀਆ ਨੂੰ ਲੰਮੇ ਅਰਸੇ ਵਾਸਤੇ ਜੇਲ੍ਹ ਰੱਖਿਆ ਜਾਵੇ ਔਰ ਉਹ ਚੀਜ਼ਾਂ ਜਿਹੜੀਆਂ ਸੱਚ ਹੁੰਦੀਆਂ ਨਜ਼ਰ ਆਉਂਦੀਆਂ ਹੈਗੀਆਂ ਮੈਂ ਕਿਉਂਕਿ ਜਿਹੜੀ ਰਿਪੋਰਟ ਸਾਹਮਣੇ ਆਈ ਹੈ ਉਹ ਜਿਹੜੇ ਫਿਗਰ ਸਾਹਮਣੇ ਆਏ ਹੈਗੇ ਆ ਉਹ ਜਿਹੜੇ ਦੱਸੇ ਜਾਂਦੇ ਸੀ ਉਸ ਤੋਂ ਵੀ ਡਬਲ ਟ੍ਰਿਪਲ ਹੈਗੇ ਆ ਔਰ ਸੁਖਬੀਰ ਸਿੰਘ ਬਾਦਲ ਆਪ ਵੀ ਇਸ ਚੀਜ਼ ਦਾ اقرار ਕਰ ਚੁਕੇ ਹੈਗੇ ਆ ਕਿ ਵਿਕਰਮ ਸਿੰਘ ਮਜੀਠੀਆ ਦੇ 52 ਹਜ਼ਾਰ ਕਰੋੜ ਦੇ ਜਿਹੜੇ ਮੁਖਤਲਫ ਬੈਂਕਾਂ ਦੇ ਵਿੱਚ ਰੁਪਿਆ ਮੌਜੂਦ ਹੈਗਾ ਵੈ ਅ ਔਰ ਦੂਸਰੇ ਪਾਸੇ ਜਿਹੜਾ 700 ਕਰੋੜ ਦਾ ਮਾਮਲਾ ਵੈ ਉਹ ਵੀ ਇਸ ਟਾਈਮ ਜ਼ੇਰੇ ਗੌਰ ਹੈਗਾ ਵੈ ਹਰ ਚੀਜ਼ ਦੇ ਹਰ ਪੱਖ ਦੇ ਉੱਤੇ ਜੜੀ ਹੈ ਮੁਕੰਮਲ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈਗੀ ਹੈ ਐਵਿਡੈਂਸ ਜਿਹੜੇ ਆ ਉਹ ਪੇਸ਼ ਕੀਤੇ ਜਾ ਰਹੇ ਹੈਗੀ ਹੈ ਆਉਣ ਵਾਲਾ ਵਕਤ ਦੱਸੇਗਾ ਕਿ ਵਿਕਰਮ ਸਿੰਘ ਮਜੀਠੀਆ ਹੁਣ ਬਚ ਕੇ ਨਿਕਲਦੇ ਆ ਜਾਂ ਕਿ ਲੰਮੇ ਅਰਸੇ ਵਾਸਤੇ ਜੇਲ ਚਲੇ ਜਾਂਦੇ ਹੈਗੇ ਕਿਉਂਕਿ ਸੀਐਮ ਭਗਵੰਤ ਮਾਨ ਨੇ ਉਹਨਾਂ ਦੇ ਉਮੀਦ ਦੀ ਕਿਰਨ ਜਿਹੜੀ ਹੈ ਪੈਦਾ ਹੋਣ ਵਾਲੀ ਉਸ ਨੂੰ ਖਤਮ ਕਰ ਦਿੱਤਾ ਹੈਗਾ ਵਾਹ ਹਰੋੜਾ ਬੰਦ ਕਰ ਦਿੱਤਾ ਜਿੱਥੋਂ ਉਹ ਬਚ ਕੇ ਨਿਕਲ ਸਕਦੇ ਹੈਗੇ ਬਲਕਿ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈਗਾ ਕਿ ਜਿਸ ਤਰ੍ਹਾਂ ਆਮ ਕੈਦੀਆਂ ਦੇ ਨਾਲ ਸਲੂਕ ਕੀਤਾ ਜਾਂਦਾ ਇਸੇ ਤਰ੍ਹਾਂ ਇਹਨਾਂ ਦੇ ਨਾਲ ਵੀ ਕੀਤਾ ਜਾਏਗਾ ਔਰ ਬਹੁਤ ਜਲਦ ਇਹਨਾਂ ਨੂੰ ਨਾਬਾ ਦੀ ਨਵੀਂ ਜੇਲ ਚੋਂ ਕੱਢ ਕੇ ਡਿਬਰੂਗਰ ਜੇਲ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਏਗਾ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਸੂਦੇ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਔਰ ਕੀ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼